ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਲੌਂਗ ਦੀ ਵਰਤੋਂ ਕਾਫੀ ਪੁਰਾਣੇ ਸਮੇਂ ਤੋਂ ਲੋਕ ਕਰਦੇ ਆ ਰਹੇ ਨੇ ਤੇ ਲੌਂਗ ਦੀ ਵਰਤੋਂ ਕਰਕੇ ਨਾ ਹੀ ਸਿਰਫ ਲੋਕ ਇਕੱਲਾ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰਦੇ ਨੇ, ਇਸ ਦੇ ਨਾਲ ਨਾਲ ਉਹ ਲੌਂਗ ਦੀ ਵਰਤੋਂ ਕਰਕੇ ਆਪਣੇ ਘਰ ਦੇ ਵਿੱਚ ਕਾਫੀ ਪੈਸਾ ਵੀ ਲਿਆ ਰਹੇ ਨੇ, ਕੁਬੇਰ ਦਾ ਖਜ਼ਾਨਾ ਆਪਣੇ ਘਰ ਦੇ ਵਿੱਚ ਲਿਆ ਰਹੇ ਨੇ। ਤੇ ਤੁਹਾਨੂੰ ਇਹ ਸੁਣ ਕੇ ਬਹੁਤ ਹੀ ਜ਼ਿਆਦਾ ਹੈਰਾਨੀ ਹੋਣ ਵਾਲੀ ਏ ਕਿ ਇੱਕ ਛੋਟਾ ਜਿਹਾ ਲੌਂਗ ਸਾਡੇ ਘਰ ਦੇ ਖਜ਼ਾਨਿਆਂ ਨੂੰ ਕਿਸ ਤਰ੍ਹਾਂ ਭਰ ਸਕਦਾ ਹੈ, ਪਰ ਇਹ ਗੱਲ ਬਿਲਕੁਲ ਹੀ ਸੱਚ ਏ ਕਿ ਲੌਂਗ ਸਾਡੇ ਘਰ ਦੇ ਵਿੱਚ ਪੂਰੀ ਤਰ੍ਹਾਂ ਨੈਗੇਟਿਵਿਟੀ ਨੂੰ ਹਟਾ ਕੇ ਰੱਖ ਦਿੰਦਾ ਏ। ਇਸ ਦੇ ਨਾਲ ਨਾਲ ਸਾਡੇ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ ਕਿ ਜਿਵੇਂ ਪੈਸੇ ਦੀ ਸਾਡੇ ਘਰ ਦੇ ਵਿੱਚ ਉੱਪਰੋਂ ਵਰਖਾ ਹੋ ਰਹੀ ਹੋਵੇ। ਜੋ ਸਾਡੇ ਘਰ ਦੇ ਵਿੱਚ ਵੱਡੇ ਬਜ਼ੁਰਗ ਹੁੰਦੇ ਹਨ, ਉਹ ਲੌਂਗ ਦੇ ਇਹਨਾਂ ਟੋਟਕਿਆਂ ਤੇ ਉਪਾਅ ਨੂੰ ਖਾਸ ਕਰਕੇ ਜਾਣਦੇ ਨੇ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਉਹ ਇਹ ਛੋਟੇ-ਛੋਟੇ ਟੋਟਕੇ ਤੇ ਉਪਾਅ ਕਰਕੇ ਹੀ ਆਪਣੀਆਂ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਦੇ ਸਨ। ਇਸੇ ਤਰ੍ਹਾਂ ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਪੈਸੇ ਦੀ ਤੰਗੀ ਦਾ, ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹੋ ਤਾਂ ਤੇ ਜਾਂ ਫਿਰ ਲੰਬੇ ਸਮੇਂ ਤੋਂ ਤੁਹਾਡੇ ਘਰ ਦੇ ਵਿੱਚ ਕੋਈ ਬਿਮਾਰੀ ਦੇ ਨਾਲ ਲੜ ਰਿਹਾ ਹੈ, ਬਿਮਾਰ ਚੱਲ ਰਿਹਾ ਹੈ, ਤੇ ਇਸ ਤੋਂ ਇਲਾਵਾ ਕਈ ਲੋਕਾਂ ਨੂੰ ਰਾਤ ਨੂੰ ਸੌਣ ਦੇ ਸਮੇਂ ਨੀਂਦ ਨਹੀਂ ਆਉਂਦੀ, ਨੀਂਦ ਨਾ ਆਉਣ ਦੀ ਕਾਫੀ ਪਰੇਸ਼ਾਨੀ ਰਹਿੰਦੀ ਹੈ, ਤੇ ਜਾਂ ਫਿਰ ਤੁਹਾਨੂੰ ਨੀਂਦ ਆਉਂਦੀ ਹੈ ਪਰ ਸੁਪਨੇ ਬਹੁਤ ਜ਼ਿਆਦਾ ਬੇਕਾਰ ਆਉਂਦੇ ਨੇ, ਉਹਨਾਂ ਸੁਪਨਿਆਂ ਦੇ ਕਰਕੇ ਤੁਹਾਡੀ ਨੀਂਦ ਖਰਾਬ ਹੋ ਜਾਂਦੀ ਹੈ, ਡਰਾਉਣੇ ਸੁਪਨੇ ਆਉਂਦੇ ਨੇ। ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ, ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਵੀਡੀਓ ਨੂੰ ਤੁਸੀਂ ਆਪਣੇ ਫਾਇਦੇ ਦੇ ਲਈ ਪੂਰਾ ਧਿਆਨ ਦੇ ਨਾਲ ਸੁਣਿਓ, ਕਿਉਂਕਿ ਵੀਡੀਓ ਦੇ ਵਿੱਚ ਅਸੀਂ ਸਾਰੀ ਜਾਣਕਾਰੀ ਦੇਵਾਂਗੇ ਕਿ ਇਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ ਕਿ ਜਿਸ ਦੇ ਨਾਲ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣ ਤੇ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇ ਤੇ ਪੈਸਾ ਰੁਕਣਾ ਵੀ ਸ਼ੁਰੂ ਹੋ ਜਾਵੇ। ਸਭ ਤੋਂ ਪਹਿਲਾ ਉਪਾਅ ਜਿਹੜਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਨੂੰ ਰਾਤ ਦੇ ਸਮੇਂ ਨੀਂਦ ਨਹੀਂ ਆਉਂਦੀ ਜਾਂ ਫਿਰ ਡਰਾਉਣੇ ਸੁਪਨੇ ਆਉਂਦੇ ਨੇ, ਭੈੜੇ ਭੈੜੇ ਸੁਪਨੇ ਆਉਂਦੇ ਨੇ।
ਉਹਨਾਂ ਨੇ ਕੀ ਕਰਨਾ ਹੈ ਕਿ ਰਾਤ ਨੂੰ ਸੌਣ ਦੇ ਸਮੇਂ 2 ਲੌਂਗ ਲੈਣੇ ਨੇ ਤੇ ਲੈ ਕੇ ਆਪਣੇ ਸਿਰਹਾਣੇ ਦੇ ਥੱਲੇ ਰੱਖ ਕੇ ਸੌਂ ਜਾਣਾ, ਕਿਉਂਕਿ ਸਾਡੀ ਸਿਹਤ ਦੇ ਲਈ ਨੀਂਦ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਹੈ। ਜੇਕਰ ਅਸੀਂ ਪੂਰਾ ਪ੍ਰੋਪਰ ਸਮਾਂ ਨੀਂਦ ਨਹੀਂ ਸੌਵਾਂਗੇ ਤੇ ਸਵੇਰੇ ਅਸੀਂ ਸਹੀ ਤਰ੍ਹਾਂ ਫਰੈਸ਼ ਨਹੀਂ ਹੋ ਪਾਉਂਦੇ, ਜਿਸ ਕਰਕੇ ਸਾਡਾ ਜਿਹੜਾ ਮਨ ਹੈ ਨਾ, ਉਹ ਕੰਮ ਦੇ ਵਿੱਚ ਵੀ ਨਹੀਂ ਲੱਗਦਾ ਤੇ ਇਸ ਦੇ ਨਾਲ ਨਾਲ ਸਾਡਾ ਮਨ ਸਾਰਾ ਦਿਨ ਖਿਝਿਆ ਖਿਝਿਆ ਰਹਿੰਦਾ ਹੈ, ਨਾ ਹੀ ਸਾਡਾ ਕੋਈ ਕੰਮ ਸਿਰੇ ਚੜ੍ਹਦਾ ਹੈ। ਸਾਡੇ ਘਰ ਦੇ ਵਿੱਚ ਕਈ ਵਾਰ ਤਾਂ ਅਸੀਂ ਲੜਾਈ ਝਗੜੇ ਵੀ ਫਾਲਤੂ ਦੇ ਕਰਨੇ ਸ਼ੁਰੂ ਕਰ ਦਿੰਦੇ ਹਾਂ। ਇਸ ਕਰਕੇ ਸਾਡੀ ਸਿਹਤ ਦੇ ਲਈ ਨੀਂਦ ਵੀ ਬਹੁਤ ਜ਼ਰੂਰੀ ਹੁੰਦੀ ਹੈ। ਇਸ ਲਈ ਜੇਕਰ ਤੁਹਾਨੂੰ ਰਾਤ ਦੇ ਸਮੇਂ ਨੀਂਦ ਨਹੀਂ ਆਉਂਦੀ ਤੇ ਤੁਸੀਂ ਨੀਂਦ ਨਾ ਆਉਣ ਦਾ ਕਾਰਨ ਕੁਝ ਇਹ ਵੀ ਹੁੰਦਾ ਹੈ ਕਿ ਜਦੋਂ ਅਸੀਂ ਰਾਤ ਦੇ ਸਮੇਂ ਸੌਂਦੇ ਹਾਂ ਤੇ ਸਾਡੇ ਨੇੜੇ ਤੇੜੇ ਜਿਹੜੀ ਮਾੜੀ ਊਰਜਾ ਹੁੰਦੀ ਹੈ, ਨਕਾਰਾਤਮਕ ਊਰਜਾ ਜਾਂ ਫਿਰ ਮਾੜੀਆਂ ਸ਼ਕਤੀਆਂ ਹੁੰਦੀਆਂ ਨੇ, ਉਹ ਆਲੇ ਦੁਆਲੇ ਘੁੰਮਦੀਆਂ ਨੇ। ਤੇ ਜਦੋਂ ਅਸੀਂ ਇਹ 2 ਲੌਂਗ ਆਪਣੇ ਸਿਰਹਾਣੇ ਦੇ ਥੱਲੇ ਰੱਖ ਕੇ ਸੋਵਾਂਗੇ ਤੇ ਲੌਂਗ ਦੇ ਵਿੱਚ ਇਹਨਾਂ ਨਕਾਰਾਤਮਕ ਊਰਜਾ ਤੇ ਮਾੜੀਆਂ ਸ਼ਕਤੀਆਂ ਨੂੰ ਸੋਕਣ ਦੀ ਪੂਰੀ ਸ਼ਕਤੀ ਰੱਖਦਾ ਹੈ, ਜਿਸ ਕਰਕੇ ਅਸੀਂ ਲੌਂਗ ਆਪਣੇ ਸਿਰਹਾਣੇ ਦੇ ਥੱਲੇ ਰੱਖ ਕੇ ਸੋਵਾਂਗੇ ਤੇ ਸਾਨੂੰ ਵਧੀਆ ਨੀਂਦ ਵੀ ਆਵੇਗੀ ਤੇ ਸਾਡੇ ਨੇੜੇ ਜੋ ਮਾੜੀ ਊਰਜਾ ਹੋਵੇਗੀ, ਮਾੜੀ ਸ਼ਕਤੀ ਹੋਵੇਗੀ, ਲੌਂਗ ਉਹਨਾਂ ਨੂੰ ਆਪਣੇ ਅੰਦਰ ਸੋਕ ਲਵੇਗਾ। ਤੇ ਅਗਲੇ ਦਿਨ ਤੁਸੀਂ ਸਵੇਰੇ ਉੱਠ ਕੇ ਉਹਨਾਂ 2 ਲੌਂਗ ਨੂੰ ਆਪਣੇ ਉੱਥੋਂ ਸਿਰਹਾਣੇ ਦੇ ਨੀਚਿਓਂ ਚੁੱਕ ਕੇ ਆਪਣੇ ਘਰ ਦੇ ਵਿੱਚ ਜਾਂ ਫਿਰ ਘਰ ਤੋਂ ਬਾਹਰ ਜਿੱਥੇ ਵੀ ਚੱਲਦਾ ਪਾਣੀ ਹੈ, ਤੁਸੀਂ ਉਹ ਚੱਲਦੇ ਪਾਣੀ ਦੇ ਵਿੱਚ ਇਹਨਾਂ 2 ਲੌਂਗ ਨੂੰ ਵਹਾ ਦੇਣਾ। ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਹ 2 ਲੌਂਗ ਨੂੰ ਤੁਸੀਂ ਮਿੱਟੀ ਦੇ ਵਿੱਚ ਨਹੀਂ ਦਬਾਉਣਾ, ਚੱਲਦੇ ਪਾਣੀ ਦੇ ਵਿੱਚ ਹੀ ਵਹਾਉਣਾ ਹੈ। ਹਾਂਜੀ, ਇਹ ਸੀ ਜੀ ਸਾਡਾ ਅੱਜ ਦਾ ਇੱਕ ਪਹਿਲਾ ਉਪਾਅ ਤੇ ਗੱਲ ਕਰਦੇ ਹਾਂ ਆਪਾਂ ਦੂਸਰੇ ਉਪਾਅ ਬਾਰੇ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ, ਰੁਕਦਾ ਨਹੀਂ, ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਹੈ ਬਰਕਤ ਦੀ। ਜੇਕਰ ਸਾਡੇ ਘਰ ਦੇ ਵਿੱਚ ਪੈਸਾ ਆਵੇ ਤਾਂ ਪੈਸੇ ਦੇ ਵਿੱਚ ਬਰਕਤ ਪਵੇ, ਕਿਉਂਕਿ ਕਈ ਲੋਕ ਹੁੰਦੇ ਨੇ ਉਹਨਾਂ ਦੇ ਘਰ ਦੇ ਵਿੱਚ ਪੈਸਾ ਆਉਂਦਾ ਤਾਂ ਬਹੁਤ ਏ, ਪਰ ਪੈਸਾ ਰੁਕਦਾ ਨਹੀਂ, ਪੈਸੇ ਦੇ ਵਿੱਚ ਬਰਕਤ ਨਹੀਂ ਪੈਂਦੀ, ਪੈਸਾ ਫਜ਼ੂਲ ਖਰਚ ਦੇ ਵਿੱਚ ਜਾਂ ਫਿਰ ਬਿਮਾਰੀਆਂ ਤੇ ਹੀ ਸਾਰਾ ਖਰਚ ਹੋ ਜਾਂਦਾ ਹੈ। ਤੇ ਇਸ ਦੇ ਲਈ ਤੁਸੀਂ ਕਰਨਾ ਕੀ ਹੈ, ਇਸ ਉਪਾਅ ਨੂੰ ਕਰਨਾ ਹੈ। ਜਦੋਂ ਵੀ ਤੁਸੀਂ ਕੋਈ ਵੀ ਉਪਾਅ ਕਰੋ ਨਾ, ਉਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰੋ ਤੇ ਇਸੇ ਤਰ੍ਹਾਂ ਹੀ ਲੌਂਗ ਦੇ ਉਪਾਅ ਨੂੰ ਵੀ ਤੁਸੀਂ ਵਿਸ਼ਵਾਸ ਦੇ ਨਾਲ ਹੀ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦੇ ਨੇ 108 ਲੌਂਗ ਤੇ ਇਹ ਜਿਹੜੇ ਤੁਸੀਂ ਉਪਾਅ ਕਰਨ ਦੇ ਸਮੇਂ ਲੌਂਗ ਲੈਣੇ ਆ, ਉਹ ਬਿਲਕੁਲ ਫਰੈਸ਼ ਹੋਣੇ ਚਾਹੀਦੇ ਨੇ, ਟੁੱਟੇ ਫੁੱਟੇ ਤੇ ਬਿਨਾਂ ਫੁੱਲ ਵਾਲੇ ਨਹੀਂ ਹੋਣੇ ਚਾਹੀਦੇ। ਫੁੱਲ ਵਾਲੇ ਹੋਣੇ ਚਾਹੀਦੇ ਨੇ ਤੇ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ।
ਇਹ 108 ਲੌਂਗ ਲੈ ਕੇ ਉਹਨਾਂ 108 ਲੌਂਗਾਂ ਦੀ ਤੁਸੀਂ ਇੱਕ ਮਾਲਾ ਤਿਆਰ ਕਰਨੀ ਹੈ ਤੇ ਮਾਲਾ ਤਿਆਰ ਕਰਕੇ ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਹੋਵੇਗਾ, ਉਸ ਮੇਨ ਗੇਟ ਤੇ ਤੁਸੀਂ ਆਪਣੇ ਘਰ ਦੇ ਵੱਲ ਨੂੰ ਅੰਦਰ ਨੂੰ ਕਰਕੇ, ਆਪਣੇ ਘਰ ਤੋਂ ਬਾਹਰ ਨਹੀਂ, ਘਰ ਨੂੰ ਅੰਦਰ ਨੂੰ ਕਰਕੇ ਇੱਕ ਤੁਸੀਂ ਸਾਈਡ ਤੇ ਕਿੱਲ ਜੇ ਦੇ ਉੱਪਰ ਤੁਸੀਂ ਉਸ ਮਾਲਾ ਨੂੰ ਟੰਗ ਦੇਣਾ। ਤੇ ਜੇਕਰ ਤੁਹਾਨੂੰ ਇੱਦਾਂ ਲੱਗਦਾ ਹੈ ਕਿ ਉਸ ਮਾਲਾ ਨੂੰ ਕੋਈ ਦੇਖੇ ਨਾ, ਸਾਨੂੰ ਕੋਈ ਪੁੱਛੇ ਨਾ ਕਿ ਤੁਸੀਂ ਇਹ ਮਾਲਾ ਕਿਉਂ ਟੰਗੀ ਹੈ, ਤੇ ਤੁਸੀਂ ਉਸ ਮਾਲਾ ਨੂੰ ਕਿਸੇ ਕੱਪੜੇ ਦੇ ਨਾਲ ਵੀ ਢੱਕ ਕੇ ਰੱਖ ਸਕਦੇ ਹੋ ਤੇ ਜਾਂ ਫਿਰ ਉਸ ਮਾਲਾ ਦੇ ਉੱਪਰ ਤੁਸੀਂ ਕੋਈ ਫੋਟੋ ਤਸਵੀਰ ਵੀ ਲਗਾ ਕੇ ਰੱਖ ਸਕਦੇ ਹੋ ਤਾਂ ਜੋ ਕਿ ਉਹ ਮਾਲਾ ਕਿਸੇ ਨੂੰ ਨਜ਼ਰ ਨਾ ਆਵੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਵੀ ਆਵੇਗੀ ਤੇ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਅਲੱਗ-ਅਲੱਗ ਹੀਲੇ ਵਸੀਲੇ ਬਣ ਜਾਣਗੇ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਕਿੱਧਰੋਂ ਆ ਰਿਹਾ ਹੈ। ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਬਹੁਤ ਜ਼ਿਆਦਾ ਵੱਧ ਜਾਵੇਗੀ। ਇਹ ਸੀ ਦੂਸਰਾ ਉਪਾਅ। ਜਿਨ੍ਹਾਂ ਲੋਕਾਂ ਨੂੰ ਪੈਸੇ ਦੀ ਤੰਗੀ ਪਰੇਸ਼ਾਨੀ ਹੈ, ਉਹ ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਣ। ਤੇ ਹੁਣ ਗੱਲ ਕਰਦੇ ਹਾਂ ਤੀਸਰੇ ਉਪਾਅ ਦੇ ਬਾਰੇ। ਤੀਸਰਾ ਉਪਾਅ ਤੁਸੀਂ ਇਸ ਤਰੀਕੇ ਦੇ ਨਾਲ ਕਰਨਾ ਹੈ ਕਿ ਜਿਵੇਂ ਆਪਾਂ ਕਿਤੇ ਗੁਰਦੁਆਰਾ ਸਾਹਿਬ ਤੀਰਥ ਸਥਾਨ ਤੇ ਜਾਂਦੇ ਹਾਂ ਜਾਂ ਆਪਾਂ ਕਿਤੇ ਮੰਦਰ ਜਾਂਦੇ ਹਾਂ ਤੇ ਜਾਂ ਫਿਰ ਆਪਣੇ ਘਰ ਦੇ ਵਿੱਚ ਕਈ ਵਾਰ ਕੋਈ ਸਾਧੂ ਸੰਤ ਆ ਜਾਂਦੇ ਨੇ ਤੇ ਉਹਨਾਂ ਨੂੰ ਦੋ ਲੌਂਗ ਦੇ ਨਾਲ ਨਾਲ ਤੁਸੀਂ ਕੁਝ ਸਿੱਕੇ ਦਾਨ ਜ਼ਰੂਰ ਕਰਿਆ ਕਰੋ। ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਸੰਤ ਮਹਾਂਪੁਰਸ਼ ਨਹੀਂ ਆਉਂਦੇ ਤਾਂ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਕਿਸੇ ਗੁਰਦੁਆਰਾ ਸਾਹਿਬ ਤੀਰਥ ਸਥਾਨ ਤੇ ਜਾ ਕੇ ਤੇ ਜਾਂ ਫਿਰ ਤੁਸੀਂ ਕਿਸੇ ਮੰਦਰ ਦੇ ਵਿੱਚ ਜਾ ਕੇ ਉੱਥੇ ਬਾਹਰ ਜਿਹੜੇ ਲੋੜਵੰਦ ਪਰਿਵਾਰ ਬੈਠੇ ਹੁੰਦੇ ਨੇ ਜਾਂ ਕੋਈ ਵੀ ਲੋੜਵੰਦ ਵਿਅਕਤੀ ਬੈਠਾ ਹੁੰਦਾ ਹੈ, ਉਸ ਨੂੰ ਤੁਸੀਂ ਦੋ ਲੌਂਗ ਦੇ ਨਾਲ ਨਾਲ ਕੁਝ ਕੁ ਸਿੱਕਿਆਂ ਦਾ ਦਾਨ ਤੁਸੀਂ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਦਾਨ ਕਰਨ ਦੇ ਨਾਲ ਵੀ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਤੇ ਦੁੱਖ ਤਕਲੀਫ ਹੋਣਗੇ, ਉਹ ਸਾਰੇ ਹੀ ਦੂਰ ਹੋ ਜਾਣਗੇ। ਇਹ ਸੀ ਤੀਸਰਾ ਉਪਾਅ। ਤੇ ਗੱਲ ਕਰਦੇ ਹਾਂ ਚੌਥੇ ਉਪਾਅ ਦੇ ਬਾਰੇ। ਚੌਥਾ ਉਪਾਅ ਉਹਨਾਂ ਲੋਕਾਂ ਦੇ ਲਈ ਏ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ। ਕਈ ਲੋਕਾਂ ਨੇ ਇੱਦਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਕਾਰੋਬਾਰ ਤੇ ਤਰੱਕੀ ਨੂੰ ਦੇਖ ਕੇ ਕਈ ਤਰ੍ਹਾਂ ਦੇ ਉਹਨਾਂ ਦੇ ਦੁਸ਼ਮਣ ਬਣ ਜਾਂਦੇ ਨੇ, ਜਿਹੜੇ ਕਿ ਉਹਨਾਂ ਨੂੰ ਹਰ ਪਾਸਿਓਂ ਕੋਈ ਨਾ ਕੋਈ ਤੰਗੀ ਪਰੇਸ਼ਾਨੀ ਪਹੁੰਚਾਉਣ ਦੇ ਲਈ ਨੁਕਸਾਨ ਪਹੁੰਚਾਉਣ ਦੇ ਲਈ ਉਹ ਲੱਗੇ ਰਹਿੰਦੇ ਨੇ। ਉਹਨਾਂ ਦਾ ਕੰਮ ਹੁੰਦਾ ਏ ਕਿ ਉਹ ਸਾਨੂੰ ਹਰ ਪਾਸਿਆਂ ਤੋਂ ਕੋਈ ਨਾ ਕੋਈ ਨੁਕਸਾਨ ਪਹੁੰਚਾਉਣ, ਤਾਂ ਜੋ ਕਿ ਅਸੀਂ ਬਿਲਕੁਲ ਹੀ ਹਿੰਮਤ ਹਾਰ ਕੇ ਬੈਠ ਜਾਈਏ। ਤੁਹਾਨੂੰ ਉਸ ਸਮੇਂ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਤੇ ਜਦੋਂ ਤੁਹਾਡੇ ਘਰ ਦੇ ਵਿੱਚ ਚੱਲਦੇ ਚੱਲਦੇ ਕਾਰੋਬਾਰ ਰੁਕ ਜਾਣ ਤੇ ਅਚਾਨਕ ਹੀ ਦੁਰਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਣ, ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਜੇਕਰ ਤੁਹਾਡੀ ਕੋਈ ਫੈਕਟਰੀ ਏ, ਤੁਹਾਡਾ ਕੋਈ ਕਾਰੋਬਾਰ ਏ ਜਾਂ ਤੁਹਾਡੀ ਕੋਈ ਸ਼ਾਪ ਏ, ਤੁਹਾਡਾ ਕੋਈ ਵੀ ਬਿਜ਼ਨਸ ਏ, ਤੁਸੀਂ ਉੱਥੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਕਈ ਵਾਰ ਕੀ ਹੁੰਦਾ ਹੈ ਕਿ ਸਾਡਾ ਕੋਈ ਬਿਜ਼ਨਸ ਹੁੰਦਾ ਹੈ, ਸ਼ਾਪ ਹੁੰਦੀ ਏ, ਉੱਥੇ ਪਹਿਲਾਂ ਵਧੀਆ ਕਾਰੋਬਾਰ ਚੱਲਦਾ, ਪਰ ਅਚਾਨਕ ਹੀ ਕਸਟਮਰ ਆਉਣੇ ਘੱਟ ਜਾਂਦੇ ਨੇ। ਤਾਂ ਇਸ ਕਰਕੇ ਤੁਸੀਂ ਉੱਥੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਸੀਂ ਜਾਣਦੇ ਹੋ ਆਪਣੇ ਦੁਸ਼ਮਣਾਂ ਦੇ ਬਾਰੇ ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ, ਤੇ ਜੇਕਰ ਤੁਹਾਨੂੰ ਪਤਾ ਹੀ ਨਹੀਂ ਕਿ ਤੁਹਾਡਾ ਕੋਈ ਦੁਸ਼ਮਣ ਹੈਗਾ ਏ ਜਾਂ ਨਹੀਂ ਹੈਗਾ, ਜਾਂ ਫਿਰ ਤੁਹਾਨੂੰ ਇੱਦਾਂ ਲੱਗਦਾ ਏ ਕਿ ਤੁਹਾਡਾ ਕੋਈ ਗੁਪਤ ਦੁਸ਼ਮਣ ਏ ਜਿਸ ਬਾਰੇ ਤੁਸੀਂ ਬਿਲਕੁਲ ਵੀ ਨਹੀਂ ਜਾਣਦੇ, ਤਾਂ ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ? ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ 8 ਲੌਂਗ ਲੈ ਲੈਣੇ ਨੇ। 8 ਲੌਂਗ ਮਤਲਬ ਕਿ 2-2 ਲੌਂਗ ਦੇ ਤੁਸੀਂ ਜੋੜੇ ਬਣਾ ਕੇ ਤੇ ਤੁਸੀਂ 2-4 ਲੌਂਗ ਹੋ ਜਾਣਗੇ। 2 ਲੌਂਗ ਦਾ ਇੱਕ ਜੋੜਾ ਬਣਾ ਲੈਣਾ ਤੇ 8 ਦੇ 4 ਬਣ ਜਾਣਗੇ। ਇਹਨਾਂ 4 ਜਿਹੜੇ ਜੋੜੇ ਬਣਾਏ ਹੋਣਗੇ ਤੁਸੀਂ ਲੌਂਗ ਦੇ, ਲੌਂਗ ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਨੇ। ਇਹਨਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਚਾਰਾਂ ਕੋਨਿਆਂ ਦੇ ਵਿੱਚ ਰੱਖ ਦੇਣਾ। ਚਾਰਾਂ ਕੋਨਿਆਂ ਦੇ ਵਿੱਚ ਰੱਖਣਾ ਹੈ। ਤੁਸੀਂ ਇਹਨਾਂ ਲੌਂਗਾਂ ਨੂੰ ਤੁਸੀਂ ਸ਼ਨੀਵਾਰ ਵਾਲੇ ਦਿਨ ਨੂੰ ਰੱਖਣਾ ਹੈ ਵੀ ਆਉਣ ਵਾਲੇ ਸ਼ਨੀਵਾਰ ਨੂੰ ਹੀ ਤੁਸੀਂ ਇਹਨਾਂ ਨੂੰ ਚੁੱਕ ਕੇ ਜਲ ਪ੍ਰਵਾਹ ਕਰ ਦੇਣਾ ਹੈ ਤੇ ਉੱਥੇ ਹੋਰ ਨਵੇਂ ਲੌਂਗ ਇਸੇ ਹੀ ਤਰੀਕੇ ਦੇ ਨਾਲ ਤੁਸੀਂ ਰੱਖ ਦੇਣੇ ਨੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਉੱਪਰ ਜੇਕਰ ਕਿਸੇ ਦਾ ਕੁਝ ਕੀਤਾ ਕਰਵਾਇਆ ਜਾਂ ਫਿਰ ਕਿਸੇ ਮਾੜੀ ਸ਼ਕਤੀ ਦਾ ਕੋਈ ਪ੍ਰਭਾਵ ਏ ਜਿਸ ਦੇ ਕਰਕੇ ਤੁਹਾਡੇ ਘਰ ਦੇ ਵਿੱਚ ਲੜਾਈ ਝਗੜੇ ਕਲੇਸ਼ ਵੱਧਦਾ ਜਾ ਰਿਹਾ, ਤੁਸੀਂ ਇਸ ਉਪਾਅ ਨੂੰ ਕਰੋਗੇ ਤੇ ਜਿਹੜੇ ਇਹ ਲੌਂਗ ਨੇ ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਪਰੇਸ਼ਾਨੀਆਂ ਹੋਣਗੀਆਂ ਉਹਨਾਂ ਨੂੰ ਆਪਣੇ ਅੰਦਰ ਸੋਖ ਲੈਣਗੇ। 8 ਦਿਨ ਲਗਾਤਾਰ ਪਏ ਰਹਿਣ ਤੋਂ ਬਾਅਦ ਅਗਲੇ ਸ਼ਨੀਵਾਰ ਇਹਨਾਂ ਨੂੰ ਤੁਸੀਂ ਜਲ ਪ੍ਰਵਾਹ ਕਰਕੇ ਜਿਵੇਂ ਹੀ ਤੁਸੀਂ ਇਹਨਾਂ ਟਿਕਾਣਿਆਂ ਤੋਂ ਲੌਂਗ ਨੂੰ ਚੁੱਕੋਗੇ, ਉਸੇ ਸਮੇਂ ਹੀ ਤੁਸੀਂ ਨਵੇਂ ਲੌਂਗ ਰੱਖ ਦੇਣੇ ਨੇ। ਇਹ ਨਹੀਂ ਕਰਨਾ ਕਿ ਪਹਿਲਾਂ ਤੁਸੀਂ ਚੁੱਕ ਕੇ ਉੱਥੋਂ ਬਾਹਰ ਜਲ ਪ੍ਰਵਾਹ ਕਰਕੇ ਆਉਣੇ ਨੇ ਤੇ ਆ ਕੇ ਦੁਬਾਰਾ ਰੱਖਣੇ ਨੇ, ਇਸ ਤਰ੍ਹਾਂ ਨਹੀਂ ਕਰਨਾ। ਪਹਿਲਾਂ ਤੁਸੀਂ 2-2 ਲੌਂਗ ਦਾ ਜੋੜਾ ਬਣਾ ਕੇ ਚਾਰ ਬਣਾ ਲੈਣੇ ਨੇ ਤੇ ਉਹ ਜਦੋਂ ਲੌਂਗ ਇੱਕ ਜਗ੍ਹਾ ਤੋਂ ਚੱਕੋਗੇ, ਨਾਲ ਦੀ ਨਾਲ ਉਸੇ ਜਗ੍ਹਾ ਤੇ ਦੂਸਰੇ ਲੌਂਗ ਤੁਸੀਂ ਰੱਖ ਦੇਣੇ ਨੇ। ਤੇ ਇਸ ਉਪਾਅ ਨੂੰ ਤੁਸੀਂ 7 ਸ਼ਨੀਵਾਰ ਲਗਾਤਾਰ ਕਰਨਾ ਹੈ। ਜਦੋਂ ਤੁਸੀਂ ਕਰਕੇ ਦੇਖੋਗੇ, ਇਸ ਦਾ ਰਿਜ਼ਲਟ ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ। ਇਹ ਸੀ ਚੌਥਾ ਉਪਾਅ ਤੇ ਗੱਲ ਕਰਦੇ ਹਾਂ ਪੰਜਵੇਂ ਉਪਾਅ ਦੀ। ਜਿਹੜੇ ਕਹਿੰਦੇ ਆ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਸਾਡਾ ਪਰਸ ਸਵੇਰ ਦੇ ਟਾਈਮ ਪੈਸਿਆਂ ਦੇ ਨਾਲ ਭਰਿਆ ਹੁੰਦਾ ਹੈ ਤੇ ਸ਼ਾਮ ਦੇ ਟਾਈਮ ਸਾਡਾ ਪਰਸ ਪੈਸਿਆਂ ਨਾਲ ਖਾਲੀ ਹੋ ਜਾਂਦਾ ਹੈ, ਤੇ ਅਸੀਂ ਕੀ ਕਰੀਏ, ਮਿਹਨਤ ਵੀ ਅਸੀਂ ਬਹੁਤ ਕਰਦੇ ਹਾਂ, ਮਿਹਨਤ ਕਰਨ ਦੇ ਬਾਵਜੂਦ ਵੀ ਸਾਨੂੰ ਸਫਲਤਾ ਨਹੀਂ ਮਿਲਦੀ। ਤੇ ਜਿਹੜਾ ਤੁਹਾਡਾ ਪਰਸ ਏ ਜਾਂ ਫਿਰ ਬਟੂਆ ਏ ਜਾਂ ਫਿਰ ਜਿੱਥੇ ਤੁਸੀਂ ਆਪਣਾ ਪੈਸਾ ਰੱਖਦੇ ਹੋ, ਸੋਨਾ ਰੱਖਦੇ ਹੋ, ਉੱਥੇ ਤੁਸੀਂ ਲਾਲ ਕੱਪੜੇ ਦੇ ਵਿੱਚ 7 ਲੌਂਗ ਤੁਸੀਂ ਫੁੱਲ ਵਾਲੇ ਲੈਣੇ ਨੇ ਤੇ ਬਿਲਕੁਲ ਮੁਰਝਾਏ ਹੋਏ ਨਹੀਂ ਹੋਣੇ ਚਾਹੀਦੇ, ਬਿਲਕੁਲ ਫਰੈਸ਼ ਤੇ ਫੁੱਲ ਵਾਲੇ 7 ਲੌਂਗ ਲੈ ਕੇ ਛੋਟਾ ਜਿਹਾ ਲਾਲ ਰੰਗ ਦਾ ਕੱਪੜਾ ਲੈ ਕੇ ਜਾਂ ਇਹਨਾਂ ਨੂੰ ਤੁਸੀਂ ਗੱਠ ਮਾਰ ਲੈਣੀ ਹੈ। ਇਹ ਤੁਸੀਂ ਉਪਾਅ ਮੰਗਲਵਾਰ ਦੇ ਦਿਨ ਨੂੰ ਕਰਨਾ ਹੈ। ਤੇ ਇਹ ਜਿਹੜੇ ਲੌਂਗ ਹੋਣਗੇ, ਜਿਨ੍ਹਾਂ ਦੀ ਤੁਸੀਂ ਇੱਕ ਪੋਟਲੀ ਤਿਆਰ ਕੀਤੀ, ਇਹਨਾਂ ਨੂੰ ਜਾਂ ਤਾਂ ਤੁਸੀਂ ਆਪਣੇ ਪਰਸ ਦੇ ਵਿੱਚ ਰੱਖਣਾ ਹੈ ਤੇ ਜਾਂ ਤੁਸੀਂ ਆਪਣੇ ਬਟੂਏ ਦੇ ਵਿੱਚ ਰੱਖ ਸਕਦੇ ਹੋ ਤੇ ਜਾਂ ਫਿਰ ਤੁਸੀਂ ਇਹਨਾਂ ਨੂੰ ਆਪਣੀ ਜੇਬ ਦੇ ਵਿੱਚ ਹਮੇਸ਼ਾ ਰੱਖੋ। ਇਸ ਦੇ ਨਾਲ ਨਾਲ ਜੇਕਰ ਤੁਸੀਂ ਪਰਸ, ਬਟੂਏ ਜੇਬ ਵਿੱਚ ਨਹੀਂ ਰੱਖ ਸਕਦੇ ਤੇ ਆਪਣੀ ਤਿਜੋਰੀ ਜਾਂ ਫਿਰ ਜਿੱਥੇ ਪੈਸੇ ਤੇ ਸੋਨਾ ਰੱਖਦੇ ਹੋ, ਉੱਥੇ ਤੁਸੀਂ ਇਹਨਾਂ ਨੂੰ ਰੱਖਣਾ ਹੈ। ਇਹ ਉਪਾਅ ਤੁਸੀਂ ਸਿਰਫ ਇੱਕ ਵਾਰ ਕਰਨਾ ਹੈ, ਮੰਗਲਵਾਰ ਦੇ ਦਿਨ ਨੂੰ ਕਰਨਾ ਹੈ। ਤੁਸੀਂ ਦੇਖੋਗੇ ਕਿ ਆਉਂਦੇ ਮੰਗਲਵਾਰ ਤੱਕ ਤੁਹਾਡੇ ਸਾਰੇ ਦੁੱਖ ਤਕਲੀਫ ਤੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ ਤੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੌਲਤ ਤੇ ਪੈਸੇ ਦੀ ਕਮੀ ਨਹੀਂ ਆਵੇਗੀ। ਤੁਹਾਨੂੰ ਕਦੇ ਵੀ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਤੇ ਬਰਕਤ ਤੇ ਸੁੱਖ ਸਮਰਿੱਧੀ ਬਣੀ ਰਹੇਗੀ। ਹਾਂਜੀ, ਇਹ ਸੀ ਜੀ ਸਾਡੇ ਅੱਜ ਦੇ ਕੁਝ 5 ਛੋਟੇ-ਛੋਟੇ ਉਪਾਅ ਲੌਂਗ ਦੇ, ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਸਪੋਰਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਹੀ ਕਿਸੇ ਹੋਰ ਵੀਰ ਭੈਣ ਦਾ ਭਲਾ ਹੋ ਸਕਦਾ ਹੈ, ਕਿਉਂਕਿ ਇਹ ਛੋਟੇ-ਛੋਟੇ ਉਪਾਅ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲਿਆ ਸਕਦੇ ਨੇ ਤੇ ਅਸੀਂ ਆਪਣੇ ਫਾਇਦੇ ਦੇ ਲਈ ਇਹ ਉਪਾਅ ਤਾਂ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਕਰ ਸਕਦੇ ਹਾਂ ਬਿਨਾਂ ਇੱਕ ਵੀ ਰੁਪਈਆ ਖਰਚ ਕੀਤੇ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।